Welcome to the joint venture of EV18 News and Universal News Nation Punjab. ਤੁਹਾਡਾ ਸਾਰਿਆਂ ਦਾ ਜਦੋਂ ਦਾ ਅਸੀਂ ਇੱਕ ਸੰਯੁਕਤ ਉਪਰਾਲਾ ਵਿੱਢਿਆ, ਬੜਾ ਪਿਆਰ ਮੈਂਬਰ ਸਾਹਿਬ ਲੋਕ ਆਪਾਂ ਨੂੰ ਦੇ ਰਹੇ ਨੇ। ਬਿਲਕੁਲ, ਬਿਲਕੁਲ। ਤੇ ਤੁਹਾਡੇ ਇਸ ਪਿਆਰ ਦੇ ਅਸੀਂ ਸਦੈਵ ਵੀ ਰਹਾਂਗੇ। ਜਿਵੇਂ ਜਿਵੇਂ ਤੁਹਾਡਾ ਪਿਆਰ, ਸਾਥ ਤੇ ਆਸ਼ੀਰਵਾਦ ਮਿਲਦਾ ਹੈ, ਸਾਡੀ ਵੀ ਜ਼ਿੰਮੇਵਾਰੀ ਹੈ ਜਿਹੜੀ ਹੋਰ ਵੱਧ ਜਾਂਦੀ ਹੈ ਤੇ ਅਸੀਂ ਵੀ ਅਜਿਹੀਆਂ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਜਿਨ੍ਹਾਂ ਦਾ ਕਿ ਸਾਡੇ ਸ਼ਹਿਰ, ਸਾਡੇ ਵਾਰਡ, ਸਾਡੇ ਸਮਾਜ ਤੇ ਹੋਰ ਅਲੱਗ-ਅਲੱਗ ਖੇਤਰਾਂ 'ਚ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਉਸੇ ਲੜੀ ਤਹਿਤ ਹੁਣ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਅਸੀਂ ਮੁਲਾਕਾਤ ਕਰਾਉਣ ਜਾ ਰਹੇ ਹਾਂ, ਉਹਨਾਂ ਦਾ ਇੱਕ ਪਰਿਵਾਰਕ ਬੜਾ ਲੰਬਾ ਬੈਕਗ੍ਰਾਉਂਡ ਹੈ, ਜਿਹੜੀ ਕਿ ਸਮਾਜ ਸੇਵਾ ਤੇ ਧਾਰਮਿਕ ਸੇਵਾ ਨਾਲ ਤਾਂ ਜੁੜੀ ਹੋਈ ਹੈ, ਸਿਆਸਤ ਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਕੱਦ ਹੈ। ਉਹਨਾਂ ਨੇ ਇੱਕ ਐਕਸ ਆਰਮੀ ਅਫੀਸਰ ਦੇ ਰੂਪ ਦੇ ਵਿੱਚ ਵੀ ਆਪਣੀਆਂ ਸੇਵਾਵਾਂ ਦਿੱਤੀਆਂ ਨੇ। ਮੇਨ ਗੱਲ ਹੈ ਸਾਡੇ ਏਐਸ ਮੈਨੇਜਮੈਂਟ ਐਂਡ ਟਰਸਟ, ਜਿਹੜੇ ਕਿ ਸਾਡੇ ਹੈਰੀਟੇਜ ਅਦਾਰੇ ਨੇ, ਉੱਥੇ ਵੀ ਬਹੁਤ ਵਧੀਆ ਉਹਨਾਂ ਨੇ ਜਿਹੜਾ ਆਪਣਾ ਕੰਮ ਕੀਤਾ, ਅੱਜ ਤੱਕ ਲੋਕ ਉਸ ਨੂੰ ਯਾਦ ਕਰਦੇ ਨੇ। ਤੇ ਮੇਨ ਗੱਲ ਹੈ ਮੈਨੂ ਸਾਹਿਬ, ਜਦੋਂ ਕਰੋਨਾ ਦਾ ਸਮਾਂ ਆਇਆ ਤਾਂ ਇਸ ਪਰਿਵਾਰ ਦੀਆਂ ਸੇਵਾਵਾਂ, ਸਾਡੇ ਜਿਹੜੇ ਅੱਜ ਦੇ ਗੈਸਟ ਨੇ ਨਵਦੀਪ ਸ਼ਰਮਾ ਜੀ, ਇਹਨਾਂ ਦੇ ਬ੍ਰਦਰ ਕਹਿ ਲਈਏ ਨਵੀਨ ਸ਼ਰਮਾ ਜੀ, ਇਹਨਾਂ ਦਾ ਸਾਰਾ ਹੀ ਪਰਿਵਾਰ ਜਿਵੇਂ ਹੁੰਦਾ ਨਹੀਂ ਹੈਗਾ ਕਿ ਉੱਪਰੋਂ ਪ੍ਰਮਾਤਮਾ ਵੱਲੋਂ ਹੀ ਇੱਕ ਇਹਨਾਂ ਨੂੰ ਡਿਊਟੀ ਲਾਈ ਗਈ ਤੇ ਇਹਨਾਂ ਨੇ ਪੂਰੀ ਡੈਡੀਕੇਸ਼ਨ ਨਾਲ, ਪੂਰੀ ਡਿਟਰਮੀਨੇਸ਼ਨ ਦੇ ਨਾਲ ਬਾਖੂਬੀ ਨਿਭਾਈ। ਅੱਜ ਆਪਾਂ ਸਾਰੇ ਜਾਣਦੇ ਹਾਂ ਕਿ ਸ਼ਹਿਰ ਦੇ ਵਿੱਚ ਮਿਊਨਿਸਪਲ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਉਹ ਸ਼ਖਸੀਅਤਾਂ ਨਾਲ ਤੁਹਾਨੂੰ ਰੂਬਰੂ ਕਰਾ ਰਹੇ ਹਾਂ ਜਿਨ੍ਹਾਂ ਦਾ ਕਿ ਸਿਆਸਤ ਦੇ ਨਾਲ ਵੀ ਬਹੁਤ ਵੱਡਾ ਨਾਤਾ ਹੈ, ਗਹਿਰਾ ਨਾਤਾ ਹੈ। ਮੇਨ ਗੱਲ ਹੈ ਸਾਡੇ ਜਿਹੜੇ ਸਾਬਕਾ ਮੰਤਰੀ ਗੁਰਕੀਰਤ ਸਿੰਘ ਕੋਟਲੀ ਸਾਹਿਬ ਨੇ, ਉਹਨਾਂ ਦੀ ਟੀਮ ਦਾ ਇੱਕ ਅਹਿਮ ਹਿੱਸਾ ਨੇ। ਜੇਕਰ ਸੱਜੀ ਖੱਬੀ ਬਾਂਹ, ਜਿਵੇਂ ਮੈਂਬਰ ਸਾਹਿਬ ਤੁਸੀਂ ਕਹਿੰਦੇ ਹੋ, ਬਿਲਕੁਲ, ਉਹ ਵੀ ਕਹਿ ਦਈਏ ਤਾਂ ਉਹ ਵੀ ਗਲਤ ਨਹੀਂ ਹੋਊਗਾ। ਅੱਜ ਗੱਲ ਕਰਨ ਜਾ ਰਹੇ ਹਾਂ ਸਾਡੇ ਯੂਥ ਡਾਇਨਾਮਿਕ ਐਂਡ ਡੈਸ਼ਿੰਗ ਨਵਦੀਪ ਸ਼ਰਮਾ ਜੀ ਦੇ ਨਾਲ। ਹੁਣ ਮੈਂ ਮੈਂਬਰ ਸਾਹਿਬ ਬੇਨਤੀ ਕਰਦਾ ਹਾਂ ਕਿ ਆਪਾਂ ਇਸ ਚਰਚਾ ਨੂੰ ਅੱਗੇ ਵਧਾਈਏ।
ਸ਼ੁਕਰੀਆ ਬਾਲੀਆ ਜੀ ਔਰ ਸ਼ੁਕਰੀਆ ਵਿੱਕੀ ਵਡੇਰਾ ਜੀ। ਦੋਸਤੋ, ਬਿਲਕੁਲ ਬਾਲੀਆ ਨੇ ਗੱਲ ਸਹੀ ਕਹੀ ਹੈ ਕਿ ਤੁਹਾਡੇ ਪਿਆਰ ਸਦਕਾ ਹੀ ਸਾਡੇ ਅੱਜ 22 ਐਪੀਸੋਡ ਪੂਰੇ ਹੋ ਗਏ ਨੇ। ਬਾਲੀਆ ਜੀ, ਇੱਕ ਗੱਲ ਮੈਂ ਹੋਰ ਜਿਹੜਾ ਮੈਂ ਧੰਨਵਾਦ ਕਰਨਾ ਚਾਹੁੰਦਾ ਆਪਣੇ ਦਰਸ਼ਕਾਂ ਦਾ। ਅੱਜ ਸਵੇਰੇ ਲਗਭਗ 5:30 ਵਜੇ ਦੇ ਕਰੀਬ ਜਦੋਂ ਮੈਨੂੰ ਖੰਨੇ ਦੇ ਦੇਵਤਾ ਸਟੂਡੀਓ ਜਤਿੰਦਰ ਜੀ ਹੈ, ਉਹਨਾਂ ਦਾ ਫੋਨ ਆਇਆ ਆਸਟ੍ਰੇਲੀਆ ਤੋਂ ਕਿ ਮੈਨੂ ਸਾਹਿਬ, ਮੈਂ ਤੁਹਾਡਾ ਪ੍ਰੋਗਰਾਮ ਇਹ ਬਖੂਬੀ ਦੇਖਦਾ ਹੈ ਔਰ ਇਹ ਨਹੀਂ ਹੈ ਕਿ ਮੈਂ 2-4 ਮਿੰਟ ਦੇਖਣਾ, ਮੈਂ 22 ਮਿੰਟ ਆਪਣੀ ਗੱਡੀ ਦੇ ਵਿੱਚ ਵੀਡੀਓ ਲਾ ਲੈਂਦਾ ਹੈ ਔਰ ਮੈਂ ਇਸ ਪ੍ਰੋਗਰਾਮ ਨੂੰ ਪੂਰਾ ਦੇਖਦਾ ਹੈ। ਤੁਸੀਂ ਜੋ ਚਿਹਰੇ ਅੱਗੇ ਲੈ ਕੇ ਆ ਰਹੇ ਹੋ, ਉਹ ਇੱਕ ਤੋਂ ਇੱਕ ਚਿਹਰਾ ਸ਼ਹਿਰ 'ਚ ਆ ਰਿਹਾ ਹੈ ਵੀ ਜੇ ਇਹ ਚਿਹਰੇ ਕਿਤੇ ਨਗਰ ਕੌਂਸਲ ਦੇ ਵਿੱਚ ਆ ਜਾਣ ਤਾਂ ਨਗਰ ਕੌਂਸਲ ਦੀ ਨੁਹਾਰ ਬਦਲੀ ਜਾ ਸਕਦੀ ਹੈ। ਔਰ ਅੱਜ ਸਾਡੇ ਵਿੱਚ ਉਹ ਪਰਿਵਾਰ ਜਿਹੜਾ ਚਾਹੇ ਧਾਰਮਿਕ ਹੋਵੇ, ਚਾਹੇ ਸਿਆਸੀ ਹੋਵੇ, ਹਰ ਇੱਕ ਦੇ ਵਿੱਚ ਇਹਨਾਂ ਦੀ ਪਹਿਲ ਕਦਮੀ ਹੁੰਦੀ ਹੈ। ਸ਼ਰਮਾ ਜੀ ਜਿਹੜੇ ਕਿ ਵਾਰੰਟ ਅਫੀਸਰ ਰਹੇ ਨੇ, ਕਹਿੰਦੇ ਜਿਹੜੇ ਮਿਲਟਰੀ ਮੈਨ ਹੁੰਦਾ ਨਾ, ਉਹ ਵੈਸੇ ਹੀ ਵਧੀਆ ਜੀ, ਉਹ ਡਿਸਪਲਿਨ ਦੇ ਵਿੱਚ ਹੁੰਦਾ ਹੈ। ਔਰ ਜੇਕਰ ਐਸੇ ਨੌਜਵਾਨ ਸਾਡੀ ਨਗਰ ਕੌਂਸਲ ਦੇ ਵਿੱਚ ਕੌਂਸਲਰ ਬਣ ਕੇ ਆਣਗੇ ਤਾਂ ਨਗਰ ਕੌਂਸਲ ਦੀ ਨੁਹਾਰ ਨੂੰ ਬਦਲਣ ਵਾਸਤੇ ਕੋਈ ਟਾਈਮ ਨਹੀਂ ਲੱਗੂਗਾ। ਤੁਹਾਡਾ ਸਵਾਗਤ ਹੈ ਤੁਹਾਡਾ ਸਾਡੇ ਦੋਨੇ ਹੀ ਚੈਨਲਾਂ ਦੇ ਉੱਪਰ। ਔਰ ਕੀ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ?
ਸਭ ਤੋਂ ਪਹਿਲਾਂ ਤਾਂ ਵਿੱਕੀ ਜੀ, ਮੈਨੂ ਸਾਹਿਬ ਤਾਂ ਮੇਰੇ ਚਾਚਾ ਜੀ ਨੇ, ਤੇ ਆਹਲੂਵਾਲੀਆ ਜੀ, ਤੁਹਾਡਾ ਉਰੇ ਆਉਣ ਤੇ ਮੈਂ welcome ਕਰਦਾ।
ਤੇ ਹੁਣ ਪਹਿਲਾਂ ਤਾਂ ਮੈਂ ਮੈਨੇਜਮੈਂਟ 'ਚ ਵੀ ਦੋ ਵਾਰ ਟਰਮ 'ਚ as a secretary AS Senior Secondary School ਰਿਹਾ ਪਹਿਲੀ ਟਰਮ 'ਚ, ਤੇ ਸੈਕਿੰਡ 'ਚ AS modern ਦਾ ਸੈਕਟਰੀ ਰਿਹਾ। ਤੇ ਤੁਹਾਨੂੰ ਮੈਨਰੋ ਸਾਹਿਬ ਤੇ ਆਹਲੂਵਾਲੀਆ ਸਾਹਿਬ, ਤੁਸੀਂ ਉੱਥੇ ਜਾ ਕੇ ਵੀ ਪਤਾ ਕਰ ਸਕਦੇ ਹੋ ਵੀ ਜੇ ਡਿਵੈਲਪਮੈਂਟ ਨੂੰ ਕੋਈ ਦੇਖਣਾ ਜਾਂ ਪਸੰਦ ਕਰਦਾ ਹੈ, ਤਾਂ ਉਹ ਸਭ ਤੋਂ ਪਹਿਲਾਂ ਇਹ ਕਹੂਗਾ ਵੀ ਨਵਦੀਪ ਨੇ AS senior secondary, ਜਿਹਨੂੰ ਆਪਾਂ ਆਰੀਆ ਸਕੂਲ ਵੀ ਕਹਿੰਦੇ ਹਾਂ, ਤਾਂ ਉੱਥੇ ਬਹੁਤ ਕੰਮ ਕੀਤੇ ਨੇ। ਤੇ ਉਸ ਤੋਂ ਬਾਅਦ ਮਾਡਰਨ ਸਕੂਲ 'ਚ ਵੀ ਆਪਾਂ ਉਹੀ ਰਫ਼ਤਾਰ ਦੇ ਨਾਲ ਵਧੀਆ ਕੰਮ ਕਰਦੇ ਰਹੇ ਹਾਂ। ਉਸ ਤੋਂ ਪਹਿਲਾਂ ਮੈਂ 3 ਸਾਲ ਆਰਮੀ ਚ ਲਾਏ ਆ, ਤੇ ਉਹ ਡਿਸਿਪਲਿਨ ਵਾਲੀ ਗੱਲ ਮੈਨਰੋ ਸਾਹਿਬ ਨੇ ਕਹਿਤੀ, ਤੇ ਆਲਵੇਜ਼ ਡਿਸਿਪਲਿਨ 'ਚ ਰਹੀਦਾ ਤੇ ਡਿਸਿਪਲਿਨ 'ਚ ਰਹਿਣਾ ਪਸੰਦ ਕਰਦਾ।
ਬਹੁਤ ਵਧੀਆ ਗੱਲ ਨਵਦੀਪ ਜੀ ਨੇ ਕਹੀ ਹੈ, ਕਿਉਂਕਿ ਆਰਮੀ ਦੀਆਂ ਸੇਵਾਵਾਂ ਦੇਣਾ ਆਪਣੇ ਆਪ 'ਚ ਬਹੁਤ ਤੇ ਇਸ ਪਰਿਵਾਰ ਦੇ ਵਿੱਚ ਤਾਂ ਡਿਸਿਪਲਿਨ ਤੇ ਡਿਟਰਮੀਨੇਸ਼ਨ ਤੇ ਡੈਡੀਕੇਸ਼ਨ ਕੂਟ-ਕੂਟ ਕੇ ਭਰੀ ਹੋਈ ਹੈ।
ਬਹੁਤ ਬੜੀ, ਬਹੁਤ ਬੜੀ ਗੱਲ।
ਹੁਣ ਗੱਲ ਕਰਦੇ ਹਾਂ ਆਪਣਾ ਨਵਦੀਪ ਜੀ, ਆਉਣ ਵਾਲੀਆਂ ਨਗਰ ਕੌਂਸਲ ਚੋਣਾਂ, ਇੱਥੇ ਤੁਸੀਂ ਰਹਿ ਰਹੇ ਹੋ, ਵਾਰਡ ਨੰਬਰ 30 ਹੈ, ਮੌਜੂਦਾ ਹੁਣ ਸ਼ਾਇਦ 26 ਬਣ ਗਿਆ ਵਾ ਉਹ। ਤਾਂ ਤੁਹਾਡੇ ਹਿਸਾਬ ਦੇ ਨਾਲ ਤੁਹਾਡਾ ਜਿਹੜਾ ਏਰੀਆ ਹੈ, ਉਹਦੇ ਵਿੱਚ ਕਿਹੜੇ ਕੰਮ ਹੋ ਚੁੱਕੇ ਨੇ ਤੇ ਕੀ ਜੇਕਰ ਕੱਲ੍ਹ ਨੂੰ ਤੁਹਾਨੂੰ ਜਨਤਾ ਫਤਵਾ ਦਿੰਦੀ ਹੈ, ਬਲੈਸਿੰਗ ਰੂਪੀ ਤੁਹਾਨੂੰ ਹਾਊਸ ਦੇ ਵਿੱਚ ਭੇਜਦੀ ਹੈ, ਤਾਂ ਕੀ ਕੰਮ ਤੁਹਾਡੇ ਜ਼ਿਹਨ ਦੇ ਵਿੱਚ ਨੇ, ਤੁਸੀਂ ਜਿਹੜੇ ਪ੍ਰਾਥਮਿਕਤਾ ਦੇ ਆਧਾਰ ਦੇ ਉੱਤੇ ਆਪਣੇ ਵਾਰਡ ਵਾਸੀਆਂ ਲਈ ਕਰਨਾ ਚਾਹੁੰਦੇ ਹੋ?
ਦੇਖੋ ਆਹਲੂਵਾਲੀਆ ਸਾਹਿਬ, ਮੈਂ ਕਿਸੇ ਦੀ ਬੁਰਾਈ ਨਹੀਂ ਕਰਦਾ ਵੀ ਕੋਈ ਐਮਸੀ ਨੇ ਕੰਮ ਕਿੱਦਾਂ ਕੀਤਾ ਹੈ, ਕਿੱਦਾਂ ਨਹੀਂ। ਠੀਕ ਹੈ, ਜਿਹੜਾ ਵੀ ਐਮਸੀ ਬਣਦਾ ਹੈ, ਅਗਲਾ ਕੰਮ ਕਰਨ ਲਈ ਉਹ ਬਣਦਾ ਹੈ ਤੇ ਲੋਕਾਂ ਦੀ ਉਮੀਦਾਂ ਤੇ ਖਰਾ ਵੀ ਉਤਰਦਾ ਹੈ, ਚਾਹੇ ਥੋੜੇ ਬਹੁਤੇ ਅਗਲੇ ਦੇ ਕੰਮ ਰਹਿ ਵੀ ਜਾਂਦੇ ਨੇ, ਪਰ ਹਰੇਕ ਬੰਦਾ ਕੰਮ ਕਰਦਾ ਹੈ। ਤੇ ਮੈਂ ਤਾਂ ਇਹ ਨਹੀਂ ਕਿਸੇ ਦੀ ਲਾਈਨ ਨੂੰ ਛੋਟੀ ਬੜੀ ਨਹੀਂ ਕਰਨਾ ਚਾਹੁੰਦਾ, ਆਪਣੀ ਲਾਈਨ ਹੀ ਉਹ ਤੋਂ ਬੜੀ ਕਰਨਾ ਚਾਹੁੰਦਾ। ਤੇ ਜਿਹੜੀ ਵੀ ਮੇਰੀ ਨਿਗਾਹ ਦੇ ਵਿੱਚ ਕੰਮ ਆਣਗੇ ਜਾਂ ਰਹਿ ਗਏ ਹੋਣਗੇ, ਤਾਂ ਉਹ ਮੈਂ ਵੱਧ ਚੜ੍ਹ ਕੇ ਉਹਦੇ 'ਚ ਹਿੱਸਾ ਪਾਊਂਗਾ।
ਬਿਲਕੁਲ ਗੱਲ ਨਵਦੀਪ ਜੀ ਨੇ ਬਹੁਤ ਬੜੀ ਗੱਲ ਕਹਿਤੀ ਕਿ ਮੈਂ ਕਿਸੇ ਕੌਂਸਲਰ ਦੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ। ਜਿਹੜਾ ਵੀ ਕੋਈ ਕੌਂਸਲਰ ਬਣ ਕੇ ਆਉਂਦਾ ਹੈ, ਉਹਦਾ ਮੇਨ ਪਹਿਲਾਂ ਇਹੀ ਹੁੰਦਾ ਕਿ ਮੈਂ ਆਪਣੇ ਵਾਰਡ ਦਾ ਕੋਈ ਕੰਮ ਕਰਾਵਾਂ। ਇਹਨਾਂ ਨੇ ਕਿਹਾ ਕਿ ਜਿਹੜੇ ਕੰਮ ਵਾਰਡ ਦੇ ਅਧੂਰੇ ਰਹਿ ਗਏ ਨੇ, ਉਹਨਾਂ ਨੂੰ ਮੈਂ ਪੂਰਾ ਕਰਾਵਾਂਗਾ। ਨਵਦੀਪ ਜੀ, ਗੱਲ ਇੱਕ ਹੈ, ਨਗਰ ਕੌਂਸਲ ਦਾ ਬਿਗਲ ਜਿਹੜਾ ਹੈ, ਜਿਵੇਂ ਦੱਸਿਆ ਬਾਲੀ ਜੀ, ਵੱਜ ਚੁੱਕਿਆ ਹੈ ਨਾ, ਹਰ ਬੰਦਾ ਅੱਜ ਤਿਆਰੀ ਕਰ ਰਿਹਾ ਹੈ ਚੁਣਾਵ ਲੜਨ ਦੀ। ਹੁਣ ਜਿਵੇਂ ਤੁਸੀਂ ਵਾਰਡ ਨੰਬਰ 30 ਦਾ ਤੁਹਾਡਾ ਪੁਰਾਣਾ ਵਾਰਡ ਸੀਗਾ, ਔਰ ਜੋ ਸਾਨੂੰ ਸੁਣਨ ਚ ਆਇਆ ਹੈ, ਇਸ ਵਾਰ ਉੱਥੇ ਨਗਰ ਕੌਂਸਲ ਦੇ ਪ੍ਰਧਾਨ ਵੀ ਕਹਿੰਦੇ ਮਾਰਕੀਟ 'ਚ ਉਤਰ ਰਹੇ ਨੇ।
ਸਰ ਦੇਖੋ, ਮੈਂ ਇਸ 'ਚ ਫੇਰ ਦੁਬਾਰਾ ਇਹੀ ਕਹੂੰਗਾ, ਆਪਾਂ ਕਿਸੇ ਦੀ ਬੁਰਾਈ ਨਹੀਂ, ਹਰ ਇੱਕ ਬੰਦੇ ਦੀ ਟਿਕਟ ਮੰਗਣ ਦਾ ਹੱਕ ਹੈ, ਠੀਕ ਹੈ, ਪਰ ਉਸ 'ਚ ਵੀ ਕੁਝ ਲਿਮਿਟੇਸ਼ਨ ਹੁੰਦੀ ਹੈ ਵੀ ਇੱਕ ਬੰਦਾ ਇੱਕ ਟਿਕਟ ਮੰਗੇ ਉਹ ਜ਼ਿਆਦਾ ਵਧੀਆ ਰਹਿੰਦਾ ਹੈ। ਤੇ ਦੂਸਰੀ ਟਿਕਟ ਮੰਗਣਾ ਤੇ ਪਾਰਟੀ ਨੇ ਦੇਖਣਾ ਵੀ ਉਹਨੂੰ ਦੂਜੀ ਟਿਕਟ ਦੇਣੀ ਹੈ ਜਾਂ ਨਹੀਂ ਦੇਣੀ ਹੈ। ਹਾਂ, ਇੱਕ ਟਿਕਟ ਮੰਗਣਾ ਉਸਦਾ ਹੱਕ ਹੈ ਤੇ ਉਹ ਇੱਕ ਟਿਕਟ ਤੇ ਆਪਣੀ ਸੇਵਾ ਹੀ ਕਰਨੀ ਆਪਾਂ ਇੱਕ ਵਾਰਡ ਦੀ, ਤਾਂ ਉਹ ਇੱਕ ਤੇ ਵੀ ਕਰ ਸਕਦੇ ਆ, ਦੋ, ਇਹ ਤਾਂ ਹੈ ਨਹੀਂ ਵੀ ਇੱਕ ਤੇ ਆਪਾਂ ਆਪਣੀ ਵਾਈਫ ਨੂੰ ਜਾਂ ਇੱਕ ਤੇ ਆਪਾਂ ਖੁਦ। ਇਹ ਆਪਾਂ ਕਮੇਟੀ 'ਚ ਜਾਣਾ, ਉੱਥੇ ਕੋਈ ਆਪਾਂ ਕਪਲ ਕਿੱਟੀ ਵਾਲਾ ਸਿਸਟਮ ਥੋੜੀ ਕਰਨਾ ਵੀ ਦੋਨੋਂ ਜਣੇ ਚਾਹੀਦੇ ਨੇ।
ਨਹੀਂ, ਜਿਵੇਂ ਤੁਸੀਂ ਜਿਹੜੀ ਗੱਲ ਕੀਤੀ ਹੈ ਜੀ, ਮੰਨ ਲਓ ਚਲੋ ਪ੍ਰੈਸ਼ਰ ਪੈਂਦਾ ਹੈ ਕਿਉਂਕਿ ਨਗਰ ਕੌਂਸਲ ਦਾ ਪ੍ਰਧਾਨ ਆ ਉਹ, ਦੋ ਟਿਕਟਾਂ ਦੀ ਮੰਗ ਕਰ ਰਹੇ ਹੈ, ਕਿਉਂਕਿ ਤੁਸੀਂ ਬੜੀ ਲੰਬੀ ਸਮਾਂ ਜਿਹੜਾ ਹੈ ਸੇਵਾ ਕੀਤੀ ਹੈ ਆਪਣੀ ਪਾਰਟੀ ਦੀ। ਜੇਕਰ ਹਾਈ ਕਮਾਂਡ ਤੁਹਾਨੂੰ ਟਿਕਟ ਨਹੀਂ ਦਿੰਦਾ, ਫਿਰ ਤੁਹਾਡਾ ਅੱਗੇ ਫਰਦਰ ਕੀ ਹੋਊਗਾ? ਕਿਉਂਕਿ ਤੁਸੀਂ ਤਿਆਰੀਆਂ ਵੀ ਕਰ ਰਹੇ ਹੋ ਆਪਣੇ ਵਾਰਡ ਦੇ ਵਿੱਚ।
ਮੈਂਬਰ ਸਾਹਿਬ, ਮੈਨੂੰ ਗੁਰਕੀਰਤ ਸਿੰਘ ਕੋਟਲੀ ਤੇ ਕਾਂਗਰਸ ਦੀ ਸੇਵਾ ਕਰਦੇ ਅੱਜ 16 ਸਾਲ ਹੋ ਗਏ ਨੇ। ਜਦੋਂ ਤੋਂ ਗੁਰਕੀਰਤ ਜੀ ਨੇ ਖੰਨੇ ਆਣਾ ਸ਼ੁਰੂ ਕੀਤਾ 2010 ਦੇ ਵਿੱਚ, ਤੇ ਮੈਂ ਉਹਨਾਂ ਦੀ ਪਹਿਲੀ ਕਤਾਰ ਦਾ ਪਹਿਲਾ ਉਹਨਾਂ ਦਾ ਵਰਕਰ ਹੈ ਤੇ ਉਹਨਾਂ ਦੇ ਨਾਲ ਰਿਹਾ। ਹੁਣ ਅੱਜ 16 ਸਾਲ ਹੋ ਗਏ ਤੇ ਉਹਨਾਂ ਨੇ ਮੇਰੀ ਡਿਊਟੀ ਮੈਨੇਜਮੈਂਟ ਚ ਲਾਈ, ਆਪਾਂ ਉੱਥੇ ਵੀ ਵਧੀਆ ਕੰਮ ਕਰਕੇ ਦਿਖਾਇਆ। ਹੁਣ ਜੇ ਉਹਨਾਂ ਦੀ ਇੱਛਾ ਹੋਊਗੀ ਮੈਨੂੰ ਐਮਸੀ ਚੋਣ ਲੜਾਉਣ ਦੀ, ਤੇ ਉਹ ਲੜਾ ਸਕਦੇ ਨੇ ਤੇ ਮੈਂ ਲੜਨ ਲਈ ਖੁਦ ਵੀ ਤਿਆਰ ਹਾਂ।
ਬਹੁਤ ਵਧੀਆ ਗੱਲ ਉਹਨਾਂ ਨੇ ਕਹੀ ਹੈ ਕਿ ਜੋ ਹਾਈ ਕਮਾਨ ਦਾ ਮੈਂਬਰ ਸਾਹਿਬ ਹੁਕਮ ਹੋਊਗਾ, ਉਹ ਸਿਰ ਮੱਥੇ ਤੇ ਹੋਊਗਾ। ਹੁਣ ਗੱਲ ਆਉਂਦੇ ਹਾਂ ਜੀ ਆਪਾਂ ਵਾਰਡਾਂ ਦੀਆਂ ਬੇਸਿਕ ਗੱਲਾਂ ਵੱਲ। ਆਮ ਲੋਕ ਟਾਈਲਾਂ ਹੋ ਗਈਆਂ ਮੈਂਬਰ ਜੀ, ਲਾਈਟਾਂ ਹੋ ਗਈਆਂ ਨਵਦੀਪ ਜੀ, ਮੇਨ ਗੱਲ ਹੈ ਸਾਈਨ ਹੋ ਗਏ, ਇੱਥੇ ਤੱਕ ਹੀ ਸੀਮਤ ਰਹਿੰਦੇ ਨੇ, ਜਦ ਕਿ ਵਿਕਾਸ ਜੇਕਰ ਕਹਿ ਲਈਏ ਉਹ ਜਸਟ ਇੱਕ ਅਲਫਾਜ਼ ਹੈ, ਬਟ ਉਹਦੇ ਮਾਇਨੇ ਬੜੇ ਬਿਯੋਂਡ ਨੇ। ਬਹੁਤ ਵਾਰੀ ਕੀ ਹੁੰਦਾ ਵਾ ਆਪਣਾ ਸ਼ਰਮਾ ਜੀ ਕਿ ਸੈਂਟਰ ਸਰਕਾਰ ਦੀਆਂ ਕੁਝ ਸਕੀਮਸ ਹੁੰਦੀਆਂ ਨੇ, ਕੁਝ ਸਟੇਟ ਸਰਕਾਰ ਦੀਆਂ ਸਕੀਮਸ ਹੁੰਦੀਆਂ ਨੇ, ਜਿਹੜੀਆਂ ਕਿ ਆਮ ਲੋਕਾਂ ਤੱਕ, ਜਿਨ੍ਹਾਂ ਨੂੰ ਕਿ ਆਪਾਂ ਲਾਭਪਾਤਰੀ ਕਹਿੰਦੇ ਹਾਂ, ਉਹਨਾਂ ਤੱਕ ਪਹੁੰਚਦੀਆਂ ਹੀ ਹੈ ਨਹੀਂ। ਤਾਂ ਕੁਝ ਅਜਿਹਾ ਪਲਾਨ ਹੈ ਕਿ ਜਿਹੜੇ ਲੋੜਵੰਦ, ਜ਼ਰੂਰਤਮੰਦ ਜਾਂ ਜਿਹੜੇ ਇਹ ਸਕੀਮਾਂ ਨੂੰ ਅਵੇਲ ਕਰ ਸਕਦੇ ਨੇ, ਵੀ ਉਹਨਾਂ ਲਈ ਕੋਈ ਅਵੇਅਰਨੈਸ ਕੈਂਪੇਨ ਵਗੈਰਾ ਲਗਾਉਣੀਆਂ? ਨੰਬਰ 2 ਤੇ ਆ ਜੀ, ਸਰਕਾਰਾਂ ਬੜਾ ਦਮ ਭਰਦੀਆਂ ਨੇ ਜੀ ਕਿ ਸਿਹਤ ਸੁਵਿਧਾਵਾਂ ਬਹੁਤ ਹੋਣੀਆਂ ਚਾਹੀਦੀਆਂ ਨੇ, ਬਟ ਧਰਾਤਲ ਤੇ ਜੋ ਆ ਕਿਸੇ ਤੋਂ ਲੁਕਿਆ ਨਹੀਂ ਹੋਇਆ, ਅਸੀਂ ਵੀ ਤੁਹਾਡੇ ਵਾਂਗੂ ਕਿਸੇ ਦੀ ਨਿੰਦਿਆ ਆਲੋਚਨਾ ਨਹੀਂ ਕਰਦੇ। ਤਾਂ ਇਹੋ ਜਿਹੇ ਕੁਝ ਪਲਾਨ ਹੈ ਜਿਹਦੇ ਨਾਲ ਯੂਥ ਨੂੰ, ਬਜ਼ੁਰਗਾਂ ਨੂੰ ਸਿਹਤ ਦਾ ਹੋਵੇ ਤੇ ਲਾਭਪਾਤਰੀਆਂ ਨੂੰ ਲੋੜਵੰਦ ਸਕੀਮਾਂ ਨਾਲ ਕਨੈਕਟ ਕੀਤਾ ਜਾ ਸਕੇ?
ਆਹਲੂਵਾਲੀਆ ਸਾਹਿਬ, ਤੁਸੀਂ ਸਹੀ ਕਿਹਾ। ਦੇਖੋ, ਐਮਸੀ ਇਲੈਕਸ਼ਨ 'ਚ ਹਰੇਕ ਬੰਦਾ ਐਮਸੀ ਬਣ ਕੇ ਸਿਰਫ ਲਾਈਟਾਂ, ਗਲੀਆਂ ਦੀ ਸਫਾਈ ਤੇ ਇਹ ਚੀਜ਼ਾਂ ਤੇ ਹੀ ਉਲਝ ਕੇ ਰਹਿ ਜਾਂਦਾ ਹੈ। ਇਸ ਤੋਂ ਉੱਪਰ ਸਭ ਤੋਂ ਜ਼ਰੂਰੀ ਹੈ ਅੱਜ ਕੱਲ੍ਹ ਦੀ ਜੋ ਟਾਈਮ ਚੱਲ ਰਿਹਾ, ਸਿਹਤ। ਤੇ ਉੱਥੇ ਸਾਡੇ ਨਾ ਇੱਕ 26 ਨੰਬਰ ਵਾਰਡ 'ਚ ਪਾਰਕ ਹੈ, ਉਸ ਦੇ ਵਿੱਚ ਇੱਕ ਆਪਣਾ ਫਸਟ ਪ੍ਰੈਫਰੈਂਸ ਇਹ ਰਹੂਗੀ ਵੀ ਯੋਗਾ ਦਾ ਕੈਂਪ, ਜਿਹੜਾ ਕਿ ਡੇਲੀ ਯੋਗਸ਼ਾਲਾ ਇੱਕ ਕੈਂਪ ਚਲਾਇਆ ਜਾਵੇ। ਤੇ ਉਸ ਤੋਂ ਬਾਅਦ ਬੱਚਿਆਂ ਲਈ ਉੱਥੇ ਜਿਹੜੇ ਵੀ ਪਾਰਕ ਦੇ ਵਿੱਚ ਜਿਮ ਇਕਵਿਪਮੈਂਟ ਵਗੈਰਾ ਜੋ ਵੀ ਹੈ, ਉਹ ਅਵੇਲੇਬਲ ਕਰਾਏ ਜਾਣ ਸਰਕਾਰ ਤੋਂ, ਚਾਹੇ ਅਸੀਂ ਪਰਸਨਲੀ ਵੀ ਕਰ ਸਕਦੇ ਹਾਂ ਤੇ ਆਪਾਂ ਪਰਸਨਲੀ ਵੀ ਉਹਨਾਂ ਦੇ ਲਈ ਕਰਾਂਗੇ। ਉਸ ਤੋਂ ਬਾਅਦ ਆ ਗਈ ਆਪਣੀ ਮੈਡੀਕਲ, ਤੇ ਇਹ ਵੀ ਮੈਂ ਤੁਹਾਨੂੰ ਅਸ਼ੋਰੈਂਸ ਦਿੰਦਾ ਵੀ ਹਰ 3 ਜਾਂ 4 ਮਹੀਨੇ ਬਾਅਦ ਇੱਕ ਮੈਂ ਆਪਣੇ ਵਾਰਡ ਦੇ ਵਿੱਚ ਮੈਡੀਕਲ ਕੈਂਪ ਜ਼ਰੂਰ ਲਗਵਾਊਂ।
ਬਹੁਤ ਬੜੀ ਸੋਚ ਹੈ ਜੀ ਤੁਹਾਡੀ, ਕਿਉਂਕਿ ਇਹ ਚੀਜ਼ਾਂ ਸਹੂਲਤਾਂ ਐਸੀਆਂ ਨੇ ਜਿਹੜੀਆਂ ਹਰ ਇਨਸਾਨ ਚਾਹੁੰਦਾ ਹੈ। ਸ਼ਰਮਾ ਜੀ, ਗੱਲ ਇੱਕ ਹੈ ਕਿ ਜਿਵੇਂ ਜਿਵੇਂ ਸਮਾਂ ਨਿਕਲਦਾ ਹੈ, ਜਿਵੇਂ ਜਿਵੇਂ ਤੁਸੀਂ ਲੋਕਾਂ ਕੋਲ ਜਾਣਾ ਹੈ, ਤੁਹਾਨੂੰ ਲੋਕਾਂ ਨੇ ਇੱਕ ਗੱਲ ਕਰਨੀ ਹੈ ਕਿ ਸ਼ਰਮਾ ਜੀ, ਤੁਸੀਂ ਇੰਡਸਟਰੀਲਿਸਟ ਹੋ, ਤੁਸੀਂ ਆਪਣਾ ਕਾਰੋਬਾਰ ਚਲਾਉਂਦੇ ਹੋ, ਫਿਰ ਸਾਨੂੰ ਸਮਾਂ ਕਿਵੇਂ ਦਓਗੇ?
ਇਹ ਵੀ ਮੈਂ ਤੁਹਾਨੂੰ ਮੈਂਬਰ ਸਾਹਿਬ ਇੱਕ ਗੱਲ ਦੱਸਣਾ ਚਾਹੁੰਦਾ, ਉੱਥੇ ਇੱਕ ਪ੍ਰੋਪਰ ਆਫਿਸ ਖੋਲ੍ਹਿਆ ਜਾਏਗਾ, ਜਿਹੜਾ ਕਿ ਆਪਣਾ ਹਫਤੇ ਦੇ ਸੱਤੋਂ ਦਿਨ ਤੇ ਮਹੀਨੇ ਦੇ 30 ਦਿਨ ਉਹ ਖੁੱਲ੍ਹਾ ਰਹੇਗਾ। ਠੀਕ ਹੈ, ਉੱਥੇ ਕੋਈ ਨਾ ਕੋਈ ਮੈਂ ਜਾਂ ਮੇਰਾ ਛੋਟਾ ਬ੍ਰਦਰ ਨਵੀਨ, ਸਾਡੇ ਦੋਨਾਂ ਵਿੱਚੋਂ ਇੱਕ ਬੰਦਾ ਹਮੇਸ਼ਾ ਉੱਥੇ ਅਵੇਲੇਬਲ ਰਹੇਗਾ।
ਤੇ ਜੋ ਵੀ ਮਹੱਲੇ ਵਾਲਿਆਂ ਨੂੰ ਜਾਂ ਲੋਕਾਂ ਨੂੰ ਕੋਈ ਵੀ ਪਰੇਸ਼ਾਨੀ ਆਉਂਦੀ ਹੈ ਤਾਂ ਅਸੀਂ ਆਲਵੇਜ਼ ਅਵੇਲੇਬਲ ਹੈ 24/7, ਚਾਹੇ ਉਹ ਮੋਬਾਈਲ ਤੇ ਚਾਹੇ ਪਰਸਨਲੀ, ਕਦੇ ਵੀ ਬੰਦਾ ਸਾਨੂੰ ਅਪਰੋਚ ਈਜ਼ੀਲੀ ਕਰ ਸਕਦਾ।
ਬਹੁਤ ਵਧੀਆ ਗੱਲ ਉਹਨਾਂ ਨੇ ਕਹੀ ਹੈ ਕਿ ਆਪਣਾ ਇੱਕ ਡੈਸਕ, ਹੈਲਪ ਡੈਸਕ ਹੈ ਜਿਹੜਾ ਮੇਨਟੇਨ ਕੀਤਾ ਜਾਊਗਾ ਤੇ ਉੱਥੇ ਜਿਹੜੀਆਂ ਸਰਵਿਸਿਜ਼ ਨੇ, ਇਹਨਾਂ ਦੀ ਟੀਮ, ਇਹਨਾਂ ਦੇ ਬ੍ਰਦਰ, ਇਹਨਾਂ ਦੇ ਫੈਮਿਲੀ ਮੈਂਬਰ ਹਮੇਸ਼ਾ 24x7 ਆਪਣੀ ਅਵੇਲੇਬਿਲਟੀ ਹੈ ਜਿਹੜੀ ਦਰਜ ਕਰਾਉਣਗੇ। ਇੱਕ ਸਾਡੇ ਵੱਲੋਂ, ਮੈਂਬਰ ਸਾਹਿਬ ਵੱਲੋਂ, ਵਿੱਕੀ ਵਡੇਰਾ ਸਾਹਿਬ ਵੱਲੋਂ ਇੱਕ ਗੱਲ ਅਕਸਰ ਅਸੀਂ ਆਪਣੀ ਇੰਟਰਵਿਊਆਂ 'ਚ ਕਰਦੇ ਹਾਂ ਕਿ ਜਿਹੜੀਆਂ ਹਾਊਸ ਦੀਆਂ ਮੀਟਿੰਗਾਂ ਹੁੰਦੀਆਂ ਨੇ, ਨਵਦੀਪ ਜੀ, ਤੁਸੀਂ ਵੀ ਕਈ ਵਾਰੀ ਦੇਖਿਆ ਹੋਣਾ, ਕਈ ਵਾਰੀ ਤੁਸੀਂ ਵੀ ਉਹਨਾਂ ਦੀ ਕਵਰੇਜ ਦੇਖੀ ਹੋਣੀ ਹੈ, ਉੱਥੇ ਦਾ ਜਿਹੜਾ ਮਾਹੌਲ ਹੈ ਉਹਨੂੰ ਆਪਾਂ ਚਿੜੀਆ ਘਰ ਵੀ ਕਹਿ ਦਈਏ ਤਾਂ ਉਹ ਸ਼ਾਇਦ ਚਿੜੀਆ ਘਰ ਦਾ ਵੀ ਅਪਮਾਨ ਹੈ। ਕਈ ਵਾਰ ਅਜਿਹੇ ਸ਼ਬਦਾਂ ਦਾ ਐਕਸਚੇਂਜ ਹੋ ਜਾਂਦਾ ਹੈ, ਕਿਤੇ ਨਾ ਕਿਤੇ ਪੋਲੀਟੀਕਲ ਈਗੋ ਕਲੈਸ਼ ਹੋ ਜਾਂਦਾ ਹੈ। ਤੁਹਾਡੇ ਹਿਸਾਬ ਦੇ ਨਾਲ ਇਹ ਜਿਹੜਾ ਵਰਤਾਰਾ ਹੈ ਜਾਂ ਇਹ ਜਿਹੜਾ ਬਿਹੇਵੀਅਰ ਹੈ, ਇਹ ਜਿਹੜਾ ਸਿਸਟਮ ਹੈ, ਕਿਉਂਕਿ ਸਾਡੀਆਂ ਭੈਣਾਂ ਵੀ ਉੱਥੇ ਕਾਉਂਸਲਰ ਹੁੰਦੀਆਂ, ਸਾਡੀਆਂ ਭਰਜਾਈਆਂ, ਮਾਤਾਵਾਂ ਸਭ ਉੱਥੇ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਵੂਮਨ ਐਮਪਾਵਰਮੈਂਟ ਦਾ ਟਾਈਮ ਹੈ ਜੀ, ਤੇ ਉਹ ਵੀ ਰਿਪਰੈਜ਼ੈਂਟ ਕਰਦੀਆਂ ਨੇ, ਬਟ ਕਿਤੇ ਨਾ ਕਿਤੇ ਜਿਹੜੀ ਜਨਤਾ ਦੀ ਆਵਾਜ਼ ਹੈ ਉਹ ਆਪਸੀ ਕਲੈਸ਼ ਦੇ ਵਿੱਚ ਕਿਤੇ ਨਾ ਕਿਤੇ ਕ੍ਰੈਸ਼ ਕਰ ਜਾਂਦੀ ਹੈ। ਤੁਹਾਡੇ ਹਿਸਾਬ ਦੇ ਨਾਲ ਜੇਕਰ ਕੱਲ ਨੂੰ ਤੁਸੀਂ ਹਾਊਸ 'ਚ ਜਾਂਦੇ ਹੋ ਤਾਂ ਇਸ ਚੀਜ਼ ਦੇ ਉੱਤੇ ਨੱਥ ਪਾਉਣ ਦੇ ਲਈ ਕੋਈ ਪਲਾਨ ਜਾਂ ਕੋਈ ਡਿਸਕਸ ਕਰਨ ਦਾ ਹੈ ਸਰ, ਵੀ ਇਹ ਚੀਜ਼ ਨੂੰ ਪਰੇ ਕੀਤਾ ਜਾਵੇ ਤੇ ਡਿਵੈਲਪਮੈਂਟ ਨੂੰ ਹੀ ਸਿਰਫ ਵਨ ਐਂਡ ਓਨਲੀ ਵਿਜ਼ਨ ਰੱਖਿਆ ਜਾਵੇ?
ਆਹਲੂਵਾਲੀਆ ਸਾਹਿਬ, ਤੁਸੀਂ ਬਹੁਤ ਚੰਗੀ ਗੱਲ ਪੁੱਛੀ ਹੈ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਦੇਖੋ, ਅਸੀਂ ਆਰਮੀ 'ਚ ਵੀ ਰਹੇ ਹਾਂ, ਉੱਥੇ ਵੀ ਮੀਟਿੰਗਸ ਹੁੰਦੀਆਂ ਸੀ ਜਾਂ ਹੋਰ ਪ੍ਰੋਪਰ ਡਿਸਿਪਲਿਨ ਇੱਕ ਹੁੰਦਾ ਸੀ। ਉਹ ਲੇਡੀਜ਼ ਅਫਸਰ ਉੱਥੇ ਵੀ ਸੀਗੀਆਂ ਸਾਡੇ ਨਾਲ ਤੇ ਅਸੀਂ ਉਹਨਾਂ ਨੂੰ ਵੀ ਦੇਖਦੇ ਸੀ। ਆ ਹੁਣ ਮੈਂ ਮੈਨੇਜਮੈਂਟ 'ਚ ਰਿਹਾ, ਉੱਥੇ ਵੀ ਸਟਾਫ ਵੀ ਹੁੰਦਾ ਸੀ, ਪ੍ਰਿੰਸੀਪਲਸ ਹੁੰਦੇ ਸੀਗੇ ਤੇ ਸਾਡਾ ਸਾਰੇ ਮੈਂਬਰਸ ਵੀ ਹੁੰਦੇ ਸੀ ਤੇ ਐਦਾਂ ਦਾ ਮਾਹੌਲ ਸਾਡੇ ਕਦੇ ਅਸੀਂ ਦੇਖਿਆ ਨਹੀਂ ਨਾ ਜੋ ਕਮੇਟੀ 'ਚ ਤਾਂ ਵਾਕਈ ਇਹੋ ਜਿਹਾ ਕੁਝ ਸੀਗਾ ਪਿਛਲੇ ਕੁਝ ਸਾਲਾਂ ਤੋਂ। ਹਾਂ, ਜੇ ਲੋਕ ਸਾਨੂੰ ਚੁਣ ਕੇ ਭੇਜਦੇ ਨੇ ਤਾਂ ਅਸੀਂ ਇੰਨੀ ਅਸ਼ੋਰੈਂਸ ਦਿੰਦੇ ਹਾਂ ਕਿ ਐਦਾਂ ਦਾ ਮਾਹੌਲ ਤਾਂ ਬਿਲਕੁਲ ਨਹੀਂ ਹੋਊਗਾ। ਅਸੀਂ ਜੇ ਗੱਲ ਕਰਾਂਗੇ ਤਾਂ ਸਿਰਫ ਔਰ ਸਿਰਫ ਡਿਵੈਲਪਮੈਂਟ ਦੀ ਹੀ ਕਰਾਂਗੇ।
ਬਹੁਤ ਵਧੀਆ ਗੱਲ ਕਰਤੀ, ਕਿਉਂਕਿ ਅਸੀਂ ਦੋਨੇ ਚੈਨਲ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਜੋ ਨਗਰ ਕੌਂਸਲ ਦੇ ਵਿੱਚ ਖਿੱਚੋਤਾਨੀ ਹੁੰਦੀ ਹੈ। ਸਾਡਾ ਇੱਕ ਉਪਰਾਲਾ ਹੈ। ਜੇਕਰ ਸਾਡੇ ਇਸ ਉਪਰਾਲੇ ਨੂੰ ਤੁਸੀਂ ਵਧੀਆ ਮੰਨਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਇਹਨੂੰ ਰੋਕਣ ਵਾਸਤੇ ਅਸੀਂ ਹੋਰ ਕੀ ਕਰ ਸਕਦੇ ਹਾਂ। ਨਵਦੀਪ ਜੀ, ਗੱਲ ਇੱਕ ਹੈ, ਨਗਰ ਕੌਂਸਲ ਦੇ ਵਿੱਚ ਜਿਹੜੇ ਹੈ ਚੁਣਾਵ ਆ ਰਹੇ ਨੇ, ਇੱਕ ਨਕਸ਼ੇ ਨੇ ਜਿਹੜਾ ਹੈ ਪੂਰਾ ਸ਼ਹਿਰ ਹਿਲਾਇਆ ਹੋਇਆ ਹੈ, ਵਾਰਡਬੰਦੀ ਨੇ ਪੂਰਾ ਸ਼ਹਿਰ ਹਿਲਾਇਆ ਹੋਇਆ ਹੈ। ਉਹਦੇ ਪਿੱਛੇ ਸੁਣਿਆ ਕਿ ਇਲੈਕਸ਼ਨ ਕੁਝ ਡਿਲੇ ਵੀ ਹੋ ਰਹੇ ਨੇ। ਤੁਸੀਂ ਕੀ ਮੰਨਦੇ ਹੋ ਕਿ ਜਿਹੜਾ ਨਕਸ਼ਾ ਪਾਸ ਹੋਇਆ ਹੈ ਇਹ ਸਹੀ ਸੀ ਜਾਂ ਗਲਤ ਸੀ?
ਮੈਂਬਰ ਸਾਹਿਬ, ਸਹੀ ਗੱਲ, ਜੇ ਤਾਂ ਦੇਖੋ ਐਮਸੀ ਨੇ ਕੰਮ ਕੀਤੇ ਆ ਤਾਂ ਉਹਨੂੰ ਕੋਈ ਫਰਕ ਨਹੀਂ ਪੈਣਾ ਚਾਹੀਦਾ ਵੀ ਦੋ ਗਲੀਆਂ ਇੱਧਰਲੀਆਂ ਲਾਤੀਆਂ ਜਾਂ ਦੋ ਗਲੀਆਂ ਉੱਧਰਲੀਆਂ ਲਾਤੀਆਂ। ਆਪਾਂ ਤਾਂ ਡਿਵੈਲਪਮੈਂਟ ਕਰਨੀ ਹੈ, ਕੀ ਫਰਕ ਹੈ ਜੇ ਦੋ ਗਲੀਆਂ ਵੱਧ ਗਈਆਂ ਜਾਂ ਘਟ ਗਈਆਂ? ਕੰਮ ਡਿਵੈਲਪਮੈਂਟ ਤੇ ਕਰੋ, ਜੋ ਵੀ ਇਹ ਡਿਵੈਲਪਮੈਂਟ ਕਰਨ ਚਾਹੁੰਦੇ ਨੇ ਲੋਕ ਉੱਥੇ ਦੇ, ਉਹ ਕਰਕੇ ਦਿਖਾਓ ਬਸ। ਇਹਦੇ ਨਾਲ ਤਾਂ ਕੋਈ ਫਰਕ ਨਹੀਂ, ਮੈਂ ਤਾਂ ਸਮਝਦਾ ਨਹੀਂ ਵੀ ਨਕਸ਼ੇ ਨਾਲ ਦੋ ਗਲੀਆਂ ਇੱਧਰ ਹੋ ਗਈਆਂ ਜਾਂ ਉੱਧਰ।
ਜਿਹਨੇ ਮਿਹਨਤ ਕਰਨੀ ਹੈ, ਕਰ ਲੈਣੀ ਹੈ।
ਇਹੀ ਸਪਿਰਿਟ ਹੈ ਜੀ, ਇਹੀ ਭਾਵਨਾ ਹੈ ਜਿਹੜੀ ਨਵਦੀਪ ਸ਼ਰਮਾ ਜੀ ਨੂੰ ਇੱਕ ਅਲੱਗ ਲਾਈਨ ਦਾ ਇੱਕ ਅਲੱਗ ਲੀਡਰ ਬਣਾਉਂਦੇ ਨੇ। ਇਹ ਲੀਡਰ ਘੱਟ ਨੇ ਤੇ ਮੇਨ ਗੱਲ ਹੈ ਜਨਤਾ ਦੇ ਨੁਮਾਇੰਦੇ ਨੇ। ਆਪਾਂ ਦੇਖਿਆ ਵਾ ਜੀ, ਵਾਰਡ ਵਾਸੀਆਂ ਦੀ ਵੀ ਕੁਝ ਇੱਛਾ ਹੁੰਦੀ ਹੈ ਕਿ ਇਹੋ ਜਿਹਾ ਨੁਮਾਇੰਦਾ ਚੁਣਿਆ ਜਾਵੇ ਕਿ ਜਿਹੜਾ ਉੱਥੇ ਜਾ ਕੇ ਸਿਰਫ ਆਪਣੇ ਈਗੋ ਨੂੰ ਸੈਟੀਸਫਾਈ ਨਾ ਕਰੇ, ਸਿਰਫ ਆਪਣੀਆਂ ਗੱਡੀਆਂ ਜਾਂ ਆਪਣੇ ਘਰ ਦੇ ਬਾਹਰ ਕੌਂਸਲਰ ਦਾ ਹੈਸ਼ਟੈਗ ਨਾ ਲਾਵੇ, ਸਾਡੀਆਂ ਜਿਹੜੀਆਂ ਦਿੱਕਤਾਂ ਨੇ, ਮੁਸ਼ਕਲਾਤਾਂ ਨੇ, ਉਹਨਾਂ ਲਈ ਅੜੇ, ਉਹਨਾਂ ਲਈ ਖੜੇ। ਤੇ ਮੇਨ ਗੱਲ ਹੈ ਕਿ ਸ਼ਹਿਰ ਦੀਆਂ ਜੋ ਮੇਨ ਚੀਜ਼ਾਂ ਨੇ ਉਹ ਸਾਡੇ ਵਾਰਡ ਦੇ ਵਿੱਚ ਲਿਆਈਆਂ ਜਾਣ। ਤਾਂ ਤੁਹਾਡੇ ਵਿਜ਼ਨ ਚੋਂ ਤਾਂ ਤੁਸੀਂ ਦੱਸਤਾ ਸਰ, ਪਾਰਕ ਹੋ ਗਿਆ, ਯੋਗਾ ਹੋ ਗਿਆ, ਮੈਡੀਕਲ ਹੋ ਗਿਆ, ਇਸ ਤੋਂ ਛੁੱਟ ਕੋਈ ਹੈ ਕਿ ਜੇਕਰ ਕੱਲ੍ਹ ਨੂੰ ਫਤਵਾ ਤੁਹਾਡੇ ਹੱਕ ਦੇ ਵਿੱਚ ਆਉਂਦਾ ਤਾਂ ਮੈਂ ਕੁਝ ਐਕਸਟਰਾ, ਜਿਵੇਂ ਹੁੰਦਾ ਨਾ ਵੀ ਕੁਝ ਐਕਸਟਰਾ ਫੰਡਿੰਗ ਦਾ ਅਰੇਂਜਮੈਂਟ ਕਰਕੇ, ਚਾਹੇ ਸਰਕਾਰ ਤੋਂ, ਚਾਹੇ ਕੇਂਦਰ ਸਰਕਾਰ ਤੋਂ, ਜਾਂ ਆਪਣੇ ਪਰਸਨਲ ਲੈਵਲ ਤੇ, ਆਪਣੇ ਟੱਚ ਅਪ ਲੈਵਲ ਤੇ ਵੀ ਕੁਝ ਹਟ ਕੇ ਇਹ ਚੀਜ਼ ਮੈਂ ਆਪਣੇ ਵਾਰਡ ਵਾਸੀਆਂ ਨੂੰ ਐਜ਼ ਏ ਗਿਫਟ ਦੇ ਰੂਪ ਦੇ ਵਿੱਚ ਪ੍ਰੋਵਾਈਡ ਕਰਾਉਣੀ ਚਾਹੁੰਦਾ?
ਇਹ ਤੁਸੀਂ ਗੱਲ ਬਿਲਕੁਲ ਸਹੀ ਕਹੀ ਹੈ ਆਹਲੂਵਾਲੀਆ ਸਾਹਿਬ, ਵੀ ਮੇਨ ਜਿਹੜੀ ਬੇਸਿਕ ਨੀਡਸ ਹੈ ਉਹ ਤਾਂ ਹਰੇਕ ਹੀ ਬੰਦਾ ਪੂਰੀਆਂ ਕਰਦਾ। ਉਸ ਤੋਂ ਇਲਾਵਾ ਕਿ ਆਪਾਂ ਜੇ ਤੁਸੀਂ ਕੱਲ੍ਹ ਨੂੰ ਮੈਂ ਐਮਸੀ ਬਣਦਾ ਹਾਂ, ਤਾਂ ਮੈਂ ਆਪਣੇ ਵਾਰਡ 'ਚ ਪ੍ਰੋਪਰ ਹਰ ਗਲੀ ਦੇ ਮੋੜ ਤੇ ਇੱਕ ਪ੍ਰੋਪਰ ਮੈਪਿੰਗ ਕਰਕੇ ਲਗਵਾ ਦੇਣੀ ਹੈ, ਤਾਂ ਕਿ ਜੇ ਕੋਈ ਬੰਦਾ ਆਂਦਾ ਹੈ, ਜੇ ਕਿਸੇ ਦੇ ਘਰ ਜਾਣਾ ਹੈ, ਤਾਂ ਉਹਨੂੰ ਬਹੁਤ ਸਹੂਲਤ ਮਿਲ ਜਾਵੇ ਵੀ ਉਹ ਈਜ਼ੀਲੀ ਘਰ ਲੱਭ ਸਕਦਾ ਹੈ। ਉਹਦੀ ਪ੍ਰੋਪਰ ਮੈਪਿੰਗ ਹੋਊਗੀ। ਤੇ ਉਸ ਤੋਂ ਇਲਾਵਾ ਵੀ ਆਪਣਾ ਸੀਸੀਟੀਵੀ ਕੈਮਰਾ ਦੀ ਅੱਜਕੱਲ੍ਹ ਬਹੁਤ ਜ਼ਰੂਰਤ ਹੈ, ਕਿਉਂਕਿ ਬਹੁਤ ਚੋਰੀ ਚਕਾਰੀ ਜਾਂ ਹੋਰ, ਤੇ ਉਹ ਸੀਸੀਟੀਵੀ ਕੈਮਰਾ ਵੀ ਅਸੀਂ ਲਗਵਾਵਾਂਗੇ। ਤੇ ਹੋਰ ਗ੍ਰੀਨਰੀ ਲਈ ਵੀ, ਦੇਖੋ, ਮੈਂ ਇੰਡਸਟਰੀ ਵੀ ਚਲਾਉਂਦਾ ਤੇ ਮੇਰੇ ਲਿੰਕ ਵੀ ਇੰਡਸਟਰੀ ਵਾਲਿਆਂ ਨਾਲ ਹੈਗੇ ਆ, ਉਹਨਾਂ ਕੋਲ ਸੀਐਸਐਸਆਰ ਦਾ ਇੱਕ ਫੰਡ ਹੁੰਦਾ ਹੈ।
ਆਉਂਦਾ, ਬਿਲਕੁਲ ਜੀ।
ਉਹ ਉਸ 'ਚ ਵੀ ਮੈਂ ਮਦਦ ਕਰਾਊਂਗਾ ਕਿ ਉਹ ਗ੍ਰੀਨਰੀ ਪਲਾਂਟੇਸ਼ਨ ਵਗੈਰਾ ਕਰਵਾਈ ਜਾਵੇ ਉੱਥੇ ਮੁਹੱਲੇ ਦੇ ਵਿੱਚ। ਹੋਰ ਬਾਕੀ ਜੋ ਵੀ ਮੇਰੇ ਜ਼ਿਹਨ 'ਚ ਆਉਣਗੀਆਂ ਪ੍ਰੋਬਲਮ, ਉਹ ਮੈਂ ਹਮੇਸ਼ਾ ਡਿਵੈਲਪਮੈਂਟ ਕਰਨ ਦੇ ਲਈ ਤਤਪਰ ਰਹਿੰਦਾ ਤੇ ਮੈਂ ਤਾਂ ਖੁਦ ਚਾਹੁੰਦਾ ਵੀ ਕੋਈ ਨਵੀਂ ਤੋਂ ਨਵੀਂ ਚੀਜ਼ ਮੈਨੂੰ ਵੀ ਪਤਾ ਲੱਗੇ, ਆਪਾਂ ਕਰ ਸਕੀਏ।
ਸ਼ਰਮਾ ਜੀ, ਜਿਵੇਂ ਤੁਹਾਡੇ ਬ੍ਰਦਰ ਐਡਵੋਕੇਟ ਨੇ, ਹੈ ਨਾ, ਤੁਸੀਂ ਇੱਕ ਬਹੁਤ ਬੜਾ ਫਾਇਦਾ ਉਹਨਾਂ ਕੋਲੋਂ ਲੈ ਸਕਦੇ ਹੋ। ਜਿਵੇਂ ਅੱਜ ਸ਼ਹਿਰ ਦੇ ਵਿੱਚ ਜਿਹੜੇ ਡੌਗ ਨੇ, ਅਵਾਰਾ ਜਿਹਨੂੰ ਕੁੱਤੇ ਕਹਿੰਦੇ ਆਪਾਂ, ਹੈ ਨਾ, ਉਹਨਾਂ ਦਾ ਬੜਾ ਇੱਕ ਆਤੰਕ ਫੈਲਿਆ ਹੋਇਆ। ਬੜੇ ਲੋਕ ਉਹਦੇ ਨਾਲ ਜ਼ਖਮੀ ਹੋਏ ਨੇ, ਬਹੁਤ ਲੋਕ ਦੁਖੀ ਵੀ ਨੇ, ਪਰ ਦੂਜੇ ਪਾਸੇ ਜਿਹੜੇ ਡੌਗ ਲਵਰ ਨੇ, ਉਹ ਇਹ ਕੰਮ ਹੋਣ ਨਹੀਂ ਦਿੰਦੇ। ਤੁਹਾਡੇ ਇਲਾਕੇ ਦੇ ਵਿੱਚ ਵੀ ਬਹੁਤ ਜ਼ਿਆਦਾ ਜਿਹੜੇ ਨੇ ਡੌਗ, ਅਵਾਰਾ ਕੁੱਤੇ ਘੁੰਮ ਰਹੇ ਨੇ, ਉਹਦੇ ਬਾਰੇ ਤੁਸੀਂ ਉਹਨੂੰ ਰੋਕਣ ਵਾਸਤੇ ਕੀ ਕਰ ਸਕਦੇ ਹੋ? ਕੀ ਤੁਹਾਡੀ ਜਿਹੜੀ ਪਲੈਨਿੰਗ ਹੈ ਇਹਦੇ ਵਾਸਤੇ?
ਦੇਖੋ, ਇਹ ਤਾਂ ਬਹੁਤ ਅੱਜ ਕੱਲ੍ਹ ਦੀ ਮੇਨ ਪ੍ਰੋਬਲਮ ਹੈ ਵੀ ਇਹ ਡੌਗਸ ਵਾਲੀ। ਤੁਹਾਡਾ ਕਹਿਣਾ ਬਿਲਕੁਲ ਠੀਕ ਹੈ, ਮੈਂਬਰ ਸਾਹਿਬ ਵੀ ਡੌਗ ਲਵਰ ਵੀ ਨੇ, ਉਹ ਵੀ ਨਹੀਂ ਚਾਹੁੰਦੇ ਵੀ ਸਾਡਾ ਜਿਹਨੂੰ ਅਸੀਂ ਇੰਨੇ ਸਾਲਾਂ ਤੋਂ ਫੀਡ ਕਰ ਰਹੇ ਹਾਂ ਜਾਂ ਡੌਗ ਨੂੰ, ਉਹ ਨਾ ਚੱਕੇ ਜਾਣ। ਹਾਂ, ਉਹਨਾਂ ਨੂੰ ਵੀ ਬਹਿ ਕੇ ਸਮਝਾਇਆ ਜਾ ਸਕਦਾ ਹੈ ਵੀ ਤੁਹਾਡੇ ਕਰਕੇ ਜਾਂ ਬਾਕੀ ਲੋਕਾਂ ਨੂੰ ਵੀ ਕੁਝ ਪ੍ਰੋਬਲਮ ਆਉਂਦੀ ਹੈ। ਬੱਚਿਆਂ ਨੂੰ ਅੱਜ ਕੱਲ੍ਹ ਬਾਹਰ ਨਿਕਲਣਾ ਬਹੁਤ ਮੁਸ਼ਕਿਲ ਹੋਇਆ ਹੋਇਆ ਹੈ, ਨਾ ਉਹ ਸਟਰੀਟ 'ਚ ਖੇਲ ਸਕਦੇ ਨੇ ਸਾਰਾ ਦਿਨ। ਆਪਾਂ ਵੀ ਕਹਿੰਦੇ ਆ ਵੀ ਬਾਹਰ ਨਾ ਜਾਇਓ ਬੱਚਿਓ, ਵੀ ਬਾਹਰ ਕੁੱਤੇ ਨੇ, ਤੇ ਉਹ ਸਾਰਾ ਦਿਨ ਮੋਬਾਈਲ ਜਾਂ ਲੈਪਟਾਪ ਤੇ ਲੱਗੇ ਰਹਿੰਦੇ ਨੇ, ਜਦ ਕਿ ਉਹਨਾਂ ਨੂੰ ਬਾਹਰ ਜਾ ਕੇ ਖੇਲਣਾ ਚਾਹੀਦਾ। ਹਾਂ, ਇਹਦੇ ਲਈ ਅਸੀਂ ਸਾਰੇ ਮੁਹੱਲੇ ਵਾਲਿਆਂ ਨਾਲ ਬਹਿ ਕੇ ਆਰਾਮ ਨਾਲ ਗੱਲ ਕਰਾਂਗੇ। ਜੋ ਵੀ ਕਲੈਕਟਿਵ ਇੱਕ ਡਿਸੀਜਨ ਨਿਕਲੇਗਾ, ਉਹ ਕਰਾਂਗੇ।
ਬਹੁਤ ਵਧੀਆ ਗੱਲ ਹੈ, ਕਿਉਂਕਿ ਇਹ ਜਿਹੜੀ ਪ੍ਰੋਬਲਮ ਹੈ ਇਕੱਲੇ ਤੁਹਾਡੇ ਵਾਰਡ ਦੀ ਨਹੀਂ, ਸਾਰੇ ਸ਼ਹਿਰ ਦੀ ਹੈ। ਹੁਣ ਗੱਲ ਕਰਦੇ ਹਾਂ ਯੂਥ ਦੀ। ਆਪਾਂ ਸਾਰੇ ਜਾਣਦੇ ਹਾਂ ਜੀ ਕਿ ਯੂਥ ਨੂੰ ਲੈ ਕੇ ਬਹੁਤ ਪਾਲਿਸੀਜ਼ ਬਣਦੇ ਨੇ, ਬੜੇ ਪਲਾਨਸ ਬਣਦੇ ਨੇ, ਸਰਕਾਰਾਂ ਆਪਣੇ ਮੈਨੀਫੈਸਟੋ 'ਚ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੀਆਂ ਨੇ, ਪਰ ਕਿਤੇ ਨਾ ਕਿਤੇ ਆਪਾਂ ਸਾਰਿਆਂ ਨੂੰ ਪਤਾ ਕਿ ਇਸ ਟਾਈਮ ਪੰਜਾਬ ਦਾ ਯੂਥ ਹੈ ਜਿਹੜਾ ਡਾਈਵਰਟ ਹੋ ਚੁੱਕਿਆ, ਡਿਸਟਰੈਕਟ ਹੋ ਚੁੱਕਿਆ, ਗੁੰਮਰਾਹ ਹੋ ਚੁੱਕਿਆ। ਕਿਉਂ? ਗੱਲ ਕੀ ਹੈ ਜੀ, ਐਜੂਕੇਸ਼ਨ ਤੋਂ ਕਾਰੋਬਾਰ ਮਿਲਣ ਦੇ ਵਿੱਚ ਜਿਹੜੀ ਦੇਰੀ ਹੈ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਗੁੰਮਰਾਹ ਕਰਦੀ ਹੈ ਜਾਂ ਕਿਸੇ ਗਲਤ ਰਾਹ ਵੱਲ ਜਾਣ ਨੂੰ ਮਜਬੂਰ ਕਰਦੀ ਹੈ। ਤਾਂ ਕੁਝ ਅਜਿਹਾ ਪਲਾਨ ਹੈ ਕਿ ਵਾਰਡ ਦੇ ਜਿਹੜੇ ਯੂਥ ਨੇ, ਐਜੂਕੇਟਿਡ ਨੇ, ਟੈਲੈਂਟਡ ਨੇ, ਪਲੱਸ ਡਿਜ਼ਰਵਿੰਗ ਨੇ, ਕਿ ਉਹਨਾਂ ਦੇ ਲਈ ਕੋਈ ਸਪੈਸ਼ਲ ਅਜਿਹੀ ਵਰਕਸ਼ਾਪ ਅਰੇਂਜ ਕਰਨ ਦਾ ਵੀ ਜਿਹਦੇ ਨਾਲ ਉਹਨਾਂ ਨੂੰ ਅਵੇਅਰ ਵੀ ਕੀਤਾ ਜਾ ਸਕੇ, ਮੋਟੀਵੇਟ ਵੀ ਕੀਤਾ ਜਾ ਸਕੇ ਤੇ ਰੁਜ਼ਗਾਰ ਨਾਲ ਜੋੜਨ ਦਾ ਕੋਈ ਪਲਾਨ ਵੀ ਬਣਾਇਆ ਜਾ ਸਕੇ?
ਦੇਖੋ, ਯੂਥ ਲਈ ਵੀ ਆਪਣੇ ਬਹੁਤ ਜ਼ਿਆਦਾ ਸੋਚਿਆ ਹੈ ਵੀ ਜੇ ਉਹਨਾਂ ਨੂੰ ਕੋਈ ਵੀ ਆਪਣਾ ਜੋਬ ਲੱਗਣ 'ਚ ਜਾਂ ਕੋਈ ਪ੍ਰੋਬਲਮ ਆਉਂਦੀ ਹੈ, ਹਾਂ, ਪ੍ਰਾਈਵੇਟ ਹੀ ਗੱਲ ਕਰ ਸਕਦੇ। ਦੇਖੋ, ਸਰਕਾਰੀ 'ਚ ਤਾਂ ਅਸੀਂ ਜਿੰਨੀ ਕੁ ਸਾਡੇ ਤੋਂ ਹੁੰਦੀ ਹੈ ਹੈਲਪ ਕਰਾਂਗੇ। ਹਾਂ, ਪ੍ਰਾਈਵੇਟ 'ਚ ਇੰਨੀ ਸ਼ੋਰਿਟੀ ਦਿੰਦੇ ਆ ਵੀ ਜੇ ਕਿਸੇ ਯੂਥ ਨੂੰ ਜਾਂ ਕਿਸੇ ਬੁਆਏ ਨੂੰ ਜਾਂ ਗਰਲ ਨੂੰ, ਆਪਣਾ ਕੁੜੀ ਨੂੰ ਜਾਂ ਮੁੰਡੇ ਨੂੰ ਜੋਬ ਦੀ ਰਿਕੁਆਇਰਮੈਂਟ ਹੈ ਤਾਂ ਸਾਡੇ ਇੰਡਸਟਰੀਆਂ ਨਾਲ ਕਾਫੀ ਰਿਲੇਸ਼ਨ ਹੈ ਉਰੇ ਖੰਨੇ ਵੀ, ਮੰਡੀ ਗੋਬਿੰਦਗੜ੍ਹ ਵੀ। ਹਾਂ, ਉਹਦੇ 'ਚ ਆਪਾਂ ਉਹਨਾਂ ਦੀ ਪੱਕੀ ਹੈਲਪ ਕਰਾਂਗੇ। ਜਿੱਦਾਂ ਦੀ ਵੀ ਉਹਨਾਂ ਦੀ ਕੁਆਲੀਫਿਕੇਸ਼ਨ ਹੈ ਜਾਂ ਉਹਨਾਂ ਦੀ ਕੈਪੇਬਿਲਿਟੀ ਹੈ, ਉਸ ਹਿਸਾਬ ਨਾਲ ਉਹਨਾਂ ਨੂੰ ਜੋਬ ਪ੍ਰੋਵਾਈਡ ਕਰਵਾਵਾਂਗੇ।
ਸ਼ਰਮਾ ਜੀ, ਇੱਕ ਹੋਰ ਇੱਕ ਜਿਹੜੀ ਚੀਜ਼ ਆਮ ਚਰਚਾ ਦਾ ਵਿਸ਼ਾ ਬਣਿਆ ਹੈ, ਚਾਹੇ ਉਹ ਨਗਰ ਕੌਂਸਲ ਦੇ ਪ੍ਰਧਾਨ ਦੀ ਗੱਲ ਕਰੀਏ, ਚਾਹੇ ਸਾਡੇ ਵਿਧਾਇਕ ਸਾਹਿਬ ਦੀ ਗੱਲ ਕਰੀਏ, ਕਿਉਂਕਿ ਨਗਰ ਕੌਂਸਲ ਦੇ ਉੱਪਰ ਇੱਕ ਇਲਜ਼ਾਮ ਲਗਾਇਆ ਗਿਆ ਹੈ ਕਿ ਸ਼ਹਿਰ ਦੇ ਕੰਮ, ਡਿਵੈਲਪਮੈਂਟ ਜਿਹੜੀ ਹੈ ਉਹ ਰੁਕੀ ਇਸੇ ਕਰਕੇ ਹੋਈ ਹੈ ਕਿ ਨਗਰ ਕੌਂਸਲ ਦੇ ਉੱਪਰ ਕਾਂਗਰਸ ਦਾ ਪ੍ਰਧਾਨ ਹੈ, ਜੋ ਸਰਕਾਰ ਹੈ ਉਹ ਆਮ ਆਦਮੀ ਪਾਰਟੀ ਦੀ ਹੈ। ਤੁਸੀਂ ਕੀ ਮੰਨਦੇ ਹੋ ਕਿ ਇਹਦੇ ਨਾਲ ਕੁਝ ਸ਼ਹਿਰ ਨੂੰ ਨੁਕਸਾਨ ਹੋਇਆ ਜਾਂ ਨਹੀਂ ਹੋਇਆ?
ਇੱਕ ਤਾਂ ਪਹਿਲਾਂ ਆਹਲੂਵਾਲੀਆ ਸਾਹਿਬ ਦਾ ਇੱਕ ਰਹਿ ਗਿਆ ਸੀ ਤੇ ਆਹਲੂਵਾਲੀਆ ਸਾਹਿਬ, ਤੁਸੀਂ ਕਿਹਾ ਯੂਥ ਨੂੰ ਡਿਵੈਲਪਮੈਂਟ ਲਈ, ਜੇ ਉਹਨਾਂ ਦੇ ਵਿੱਚ ਸਕਿੱਲਸ ਨੇ ਤੇ ਗਵਰਨਮੈਂਟ ਦੀ ਵੀ ਕਾਫੀ ਇਹੋ ਜਿਹੀ ਸਕੀਮਾਂ ਨੇ ਜੋ MSME ਦੀ ਵੀ ਹੈ ਤੇ ਸਟਾਰਟਅਪ ਲਈ ਵੀ ਹੈ ਵੀ ਉਹਦੇ ਲਈ ਲੋਨ ਈਜ਼ੀ ਪ੍ਰੋਵਾਈਡ ਕਰਾਈ ਜਾਏ, ਤੇ ਇਹ ਚੀਜ਼ਾਂ ਦੀ ਵੀ ਉਹਨਾਂ ਨੂੰ ਨੌਲੇਜ ਦਿੱਤੀ ਜਾਊਗੀ ਤੇ ਉਹਨਾਂ ਦੀ ਹੈਲਪ ਜਿੰਨੀ ਕੁ ਹੋ ਸਕਦੀ ਹੋਊਗੀ ਸਾਡੇ ਵੱਲੋਂ ਕਰਵਾਈ ਜਾਊਗੀ। ਸੌਰੀ ਸਰ ਤੁਹਾਡਾ।
ਨਹੀਂ, ਨਹੀਂ, ਬਿਲਕੁਲ, ਬਿਲਕੁਲ, ਕੋਈ ਗੱਲ ਨਹੀਂ, ਕੋਈ ਨਹੀਂ ਸੀ।
ਉਹਨਾਂ ਦਾ ਕਹਿਣਾ, ਮੈਂਬਰ ਸਾਹਿਬ ਕਹਿ ਰਹੇ ਸੀਗੇ ਕਿ ਜੀ ਪਿਛਲੇ ਲੰਬੇ ਸਮੇਂ ਤੋਂ ਇੱਕ ਕੋਲਡ ਵਾਰ ਚੱਲ ਰਹੀ ਹੈ ਸ਼ਹਿਰ ਦੇ ਵਿੱਚ। ਸਾਡੇ ਜਿਹੜੇ ਮਾਨਯੋਗ ਮੰਤਰੀ ਸਾਹਿਬ ਨੇ, ਉਹਨਾਂ ਦੇ ਮਨ 'ਚ ਇਹ ਟੀਸ ਹੈ ਕਿ ਜੇਕਰ ਕਮੇਟੀ ਸਾਡੀ ਹੁੰਦੀ, ਆਪ ਦੀ ਹੁੰਦੀ, ਤਾਂ ਅੱਜ ਸ਼ਹਿਰ ਦੀ ਨੁਹਾਰ ਬਦਲੀ ਹੁੰਦੀ। ਕਮੇਟੀ ਵੱਲੋਂ ਜੇਕਰ ਸ਼ਹਿਰ ਦੇ ਡਿਵੈਲਪਮੈਂਟ ਨੂੰ ਗੱਲ ਕਰੀਏ ਤਾਂ ਉਹ ਕਹਿੰਦੇ ਸਰਕਾਰਾਂ ਨੇ ਸਾਡੀ ਮਦਦ ਨਹੀਂ ਕਰਦੀ। ਤਾਂ ਕੀ ਇਹਨਾਂ ਦੋਨਾਂ ਦੀ ਖਿੱਚੋਤਾਣ ਦੇ ਵਿੱਚ ਜੋ ਸ਼ਹਿਰ ਦੀ ਨੁਹਾਰ ਬਦਲਣੀ ਚਾਹੀਦੀ ਸੀ, ਜੋ ਸ਼ਹਿਰ ਦੇ ਵਿੱਚ ਵਿਕਾਸ ਦੀ ਰਫ਼ਤਾਰ ਹੋਣੀ ਚਾਹੀਦੀ ਸੀ, ਉਹਦੇ 'ਚ ਕਿਤੇ ਨਾ ਕਿਤੇ ਨਵਦੀਪ ਜੀ ਅੜਚਨ ਆਈ ਹੈ?
ਦੇਖੋ, ਸਾਡੀ ਆਪਣਾ ਜੋ ਕਮੇਟੀ ਹੈ ਉਹ ਕਾਂਗਰਸ ਦੀ ਹੈ ਉੱਥੇ, ਤੇ ਥੋੜਾ ਜਿਹਾ ਮਿਸਮੈਚ ਤਾਂ ਦੇਖੋ ਹੁੰਦਾ ਹੈ, ਸਰਕਾਰ ਦੂਜੀ ਹੈ ਤੇ ਕਮੇਟੀ ਕਾਂਗਰਸ ਦੀ ਹੈ, ਫਿਰ ਵੀ ਸਾਡੀ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਕਾਫੀ ਵਧੀਆ ਕੰਮ ਕੀਤਾ ਹੈ। ਤੇ ਹੁਣ ਨਵੀਂ ਕਮੇਟੀ ਵੀ ਅਗਰ ਸਾਡੀ ਬਣਦੀ ਹੈ ਤਾਂ ਅਸੀਂ ਹੋਰ ਵੱਧ ਡਿਵੈਲਪਮੈਂਟ ਕਰਾਂਗੇ।
ਸੋ ਬਿਲਕੁਲ ਜੀ, ਨਵਦੀਪ ਜੀ ਨੇ ਬਹੁਤ ਵਧੀਆ ਗੱਲਾਂ ਕੀਤੀਆਂ ਨੇ ਔਰ ਜੋ ਇਹ ਆਪਣੇ ਵਾਰਡ ਬਾਰੇ ਕਰਨਾ ਚਾਹੁੰਦੇ ਨੇ, ਜੋ ਇਹਨਾਂ ਦੇ ਦਿਲ ਦੇ ਵਿੱਚ ਹੈ ਕਿ ਮੈਂ ਆਪਣੇ ਜਿਹੜਾ ਇਲਾਕਾ ਹੈ ਉਹਨੂੰ ਖੂਬਸੂਰਤ ਬਣਾਵਾਂ, ਉੱਥੇ ਗ੍ਰੀਨਰੀ ਕਰਾਂ, ਉੱਥੇ ਬੱਚਿਆਂ ਵਾਸਤੇ ਜਿਮ ਖੋਲਾਂ, ਉੱਥੇ ਯੋਗਾ ਦੀ ਕਲਾਸਾਂ ਸ਼ੁਰੂ ਕਰਾਂ, ਇੱਕ ਬਹੁਤ ਬੜੀ ਜਿਹੜੀ ਹੈ ਇਹਨਾਂ ਦੀ ਸੋਚ ਹੈ। ਇਸੇ ਸੋਚ ਨੂੰ ਲੈ ਕੇ ਜਿਹੜੇ ਹੈ ਨਵਦੀਪ ਜੀ ਨਗਰ ਕੌਂਸਲ ਦੇ ਚੁਣਾਵ ਲੜਨ ਵਾਸਤੇ ਪੂਰੇ ਤਿਆਰ ਨੇ ਔਰ ਅਗਲੀ ਵਾਰ ਫੇਰ ਆਪਾਂ ਜਿਹੜਾ ਹੈ ਕਿਸੇ ਨਵੇਂ ਕੈਂਡੀਡੇਟ ਨਾਲ ਤੁਹਾਡੇ ਰੂਬਰੂ ਹੋਵਾਂਗੇ। ਹੁਣ ਤੁਹਾਤੋਂ ਅਸੀਂ ਲੈਂਦੇ ਹਾਂ ਇਜਾਜ਼ਤ। ਨਮਸਕਾਰ, ਜੈ ਹਿੰਦ।